ਹਾਂਜੀ ਦੋਸਤੋ, PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋ ਸੋਹਣੀਆਂ ਮਾਰਵਾੜੀ ਘੋੜੀਆਂ ਦਿਖਾਉਣੀਆਂ ਨੇ ਸੇਲ ਵਾਲੀਆਂ, ਜਿਨ੍ਹਾਂ ਦੀ ਇੱਕ ਤਾਂ ਕਨਫਰਮੇਸ਼ਨ ਬਹੁਤ ਵਧੀਆ, ਮਾਰਕਿੰਗ ਵੀ ਬਹੁਤ ਜ਼ਿਆਦਾ ਓਕੇ ਆ, ਸੋਹਣੀਆਂ ਘੋੜੀਆਂ ਨੇ, ਬਣਦੀਆਂ ਤਣਦੀਆਂ, ਬਰੀਡਿੰਗ ਦੇ ਹੱਕ ਨੂੰ ਬਹੁਤ ਚੰਗੀਆਂ ਘੋੜੀਆਂ ਨੇ। ਤੇ ਦੂਸਰੀ ਗੱਲ ਆ ਜਿਹੜੀ, ਤੁਰਦੀਆਂ ਬਹੁਤ ਕਾਇਮ ਆ ਦੋਨੇ ਘੋੜੀਆਂ। ਸੋ ਪਹਿਲਾਂ ਜਿਹੜੀ ਗੱਲਬਾਤ ਆ, ਆਪਾਂ ਇਸ ਘੋੜੀ ਬਾਰੇ ਤੁਹਾਨੂੰ ਕਲੀਅਰ ਕਰਦੇ ਆ। ਇਹਦੀ ਸਾਢੇ ਸੱਠ ਇੰਚ ਹਾਈਟ ਆ ਦੋਸਤੋ। ਮੱਥੇ ਤੇ ਬਹੁਤ ਸੋਹਣਾ ਪ੍ਰੋਪਰ ਸਟਰੇਟ ਪਟਾ ਬਣਿਆ ਵਿਆ, ਗਰਦਨ ਬੜੀ ਪਤਲੀ ਤੇ ਲੰਮੀ ਆ, ਸ਼ਕੀਨ ਕੁੰਡੀ ਵਾਲਾ ਕੰਨ ਆ। ਇਹ alishan ਘੋੜੇ ਦੀ ਪੋਤੀ ਆ ਤੇ ਯੁਵਰਾਜ ਘੋੜੇ ਦੀ ਬੱਚੀ ਆ। ਉਮਰ ਆ ਜਿਹੜੀ ਘੋੜੀ ਦੀ ਪੰਜ ਸਾਲ ਆ ਤੇ ਇਹ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਗੋਲਡਨ ਰੌਕ ਦਾ ਜਿਹੜਾ ਪਹਿਲਾ ਬੱਚਾ ਗਾ, ਜਿਹੜਾ ਪਹਿਲਾ ਵਛੇਰਾ ਗਾ ਗੋਲਡਨ ਰੌਕ ਦਾ, ਸਨਰਾਈਜ਼ਰ ਨਾਮ ਦਾ ਵਛੇਰਾ, ਉਸ ਵਛੇਰੇ ਤੋਂ ਇਹ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਘੋੜੀ ਦੀ ਬੇਲ ਬੂਲ ਬਹੁਤ ਜ਼ਿਆਦੇ ਆ। ਲੈਂਥ ਤੁਸੀਂ ਚੈੱਕ ਕਰੋ, ਕੁਆਲਿਟੀ ਵਾਈਜ਼ ਰੰਗ ਬਹੁਤ ਵਧੀਆ ਹੈਗਾ, ਪੱਕਾ ਕਾਲਾ ਰੰਗ ਆ। ਪਿਛਲੇ ਦੋ ਪੈਰ ਆ ਜਿਹੜੇ ਘੋੜੀ ਦੇ ਚਿੱਟੇ ਆ, ਮੱਥੇ ਤੇ ਬਹੁਤ ਸੋਹਣਾ ਬਲੇਜ ਆ। ਆ ਰਾਈਡਿੰਗ ਦੀ ਵੀਡੀਓ ਆਪਾਂ ਤੁਹਾਡੇ ਨਾਲ ਲਾਈ ਆ। ਸਵਾਰੀ ਦੇ ਹੱਕ ਨੂੰ ਘੋੜੀ ਬਹੁਤ ਜ਼ਿਆਦਾ ਕਾਇਮ ਆ ਤੇ ਵੈਸੇ ਸੁਭਾਅ ਦੀ ਸਾਊ ਸ਼ਰੀਫ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਚੰਗੀ ਲਾਈਨ ਦੀ ਮਾਰਵਾੜੀ ਘੋੜੀ ਖਰੀਦਣਾ ਚਾਹੁੰਦਾ ਬਰੀਡਿੰਗ ਵਾਸਤੇ, ਤਾਂ ਗੌਰ ਕਰ ਲਿਓ। ਦੂਜੀ ਜਿਹੜੀ ਆਹ ਘੋੜੀ ਆ ਦੋਸਤੋ, ਇਹਦੀ ਜਿਹੜੀ ਹਾਈਟ ਆ ਸੱਠ ਇੰਚ ਆ। ਇਹਦੇ ਤਿੰਨ ਪੈਰ ਚਿੱਟੇ ਆ, ਮੱਥੇ ਤੇ ਇਹਦੇ ਵੀ ਬਲੇਜ ਆ। ਇਹਦੇ ਕੰਨ ਕੁੰਨੀ ਤੁਸੀਂ ਨਿਗਾਹ ਮਾਰੋ, ਬਹੁਤ ਪਤਲਾ ਕੰਨ ਆ, ਕੁੰਡੀ ਵਾਲਾ ਪ੍ਰੋਪਰ ਸੋਹਣਾ ਕੰਨ ਆ ਦੋਸਤੋ। ਲੈਂਥ ਇਹਦੀ ਵੀ ਬਹੁਤ ਵਧੀਆ, ਘੋੜੀ ਸ਼ੋਅ ਬਹੁਤ ਕਰਦੀ ਆ। ਇਹ ਮੌਕੇ ਤੇ ਖਾਲੀ ਆ ਦੋਸਤੋ। ਇਹ ਗਜਰਾਜ ਘੋੜੇ ਦੀ ਬੱਚੀ ਆ। ਗਜਰਾਜ ਘੋੜਾ ਤੂਫਾਨ ਦਾ ਡਾਇਰੈਕਟ ਆ ਜਿਹੜਾ, ਉਸ ਗਜਰਾਜ ਘੋੜੇ ਦੀ ਬੱਚੀ ਆ। ਉਮਰ ਆ ਜਿਹੜੀ ਘੋੜੀ ਦੀ ਤਕਰੀਬਨ ਸਾਢੇ ਛੇ ਸਾਲ ਆ। ਬਾਕੀ ਇਹਦੇ ਸੁੰਬਾ ਸਾਂਬਾ ਕੰਨੀ ਤੁਸੀਂ ਨਿਗਾਹ ਮਾਰੋ, ਪੈਰਾਂ ਦੀ ਮਜ਼ਬੂਤ ਬਹੁਤ ਆ, ਸ਼ਕੀਨੀਆਂ ਦੇ ਨਾਲ ਨਾਲ ਮਜ਼ਬੂਤੀ ਬਹੁਤ ਆ ਘੋੜੀ ਦੇ ਵਿੱਚ। ਇਹ ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ। ਸੋ ਤੁਸੀਂ ਚੈੱਕ ਕਰਾ ਕੇ ਆਪਦੀ ਤਸੱਲੀ ਵਾਸਤੇ ਤੇ ਚੰਗੇ ਮਾਰਵਾੜੀ ਘੋੜੇ ਤੋਂ ਇਹਨੂੰ ਮੇਟ ਕਰਾ ਕੇ ਸੋਹਣੇ ਬੱਚੇ ਲੈ ਸਕਦੇ ਹੋ। ਘੋੜੀ ਨੇ ਪਹਿਲਾਂ ਵੀ ਬੱਚੇ ਚੰਗੇ ਦਿੱਤੇ ਆ। ਤੇ ਦੋਨਾਂ ਘੋੜੀਆਂ ਚੋਂ ਜਿਹੜੇ ਬਾਰੇ ਤੁਹਾਡਾ ਵਿਚਾਰ ਬਣਦਾ ਤਾਂ ਬਾਈ ਜੱਸੀ ਨੂੰ, ਪਿੰਡ ਨੰਗਲ ਖੁਰਦ ਵਾਲੇ ਨੂੰ ਤੁਸੀਂ ਫੋਨ ਲਾ ਲਿਓ। ਰਾਏਕੋਟ ਤੋਂ ਅੱਗੇ ਪਿੰਡ ਬਾਈ ਦਾ ਰਹਿ ਜਾਂਦਾ ਇਹ, ਪੱਖੋਵਾਲ ਦੇ ਨੇੜੇ। ਨੰਬਰ ਨੋਟ ਕਰ ਲਓ ਵੀਰ ਦਾ, ਸਤਾਨਵੇਂ ਸੱਤ ਇਕਾਨਵੇਂ ਬਾਨਵੇਂ ਤਿੰਨ ਸੌ ਚੌਵੀ। ਦੋਨੇ ਘੋੜੀਆਂ ਨੇ ਜਿਹੜੀਆਂ ਬਾਲ ਭੌਰੀਆਂ ਦੀਆਂ ਤੇ ਅੰਗਾ ਪੈਰਾਂ ਦੀਆਂ ਸਾਫ਼ ਆ, ਤਿਆਰ ਬਰ ਤਿਆਰ ਘੋੜੀਆਂ ਨੇ। ਬਾਕੀ ਰੰਗ ਦੋਨਾਂ ਦਾ ਪੱਕਾ ਗਾ, ਮੱਥੇ ਤੇ ਦੋਨਾਂ ਦੇ ਬਲੇਜ ਆ, ਮਾਰਕਾ ਬਹੁਤ ਜ਼ਿਆਦਾ ਸੋਹਣਾ ਆ। ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਤੇ ਜਿਹੜੀ ਦੂਜੀ ਘੋੜੀ ਆ ਦੋਸਤੋ ਆਹਾ, ਤੇ ਇਹ ਹੈਗੀ ਆਗੀ ਖਾਲੀ ਮੌਕੇ ਤੇ, ਪਰ ਅੰਦਰ ਦੀ ਸਾਫ਼ ਆ। ਸੋ ਦੋਨਾਂ ਦੇ ਡਿਜ਼ਾਈਨ ਘੋੜੀਆਂ ਦੇ ਚੰਗੇ ਆ। ਬਾਈ ਜੱਸੀ ਨੂੰ ਫੋਨ ਲਾ ਲਿਓ ਨੰਗਲ ਖੁਰਦ ਵਾਲੇ ਨੂੰ ਤੇ ਗੌਰ ਕਰ ਲਿਓ ਵੀਡੀਓ ਕੰਨੀ।